ਇੱਕ ਪਾਸੇ ਕੜਾਕੇ ਦੀ ਠੰਡ ਤੇ ਦੂਜੇ ਪਾਸੇ ਟਰੱਕ ਡਰਾਈਵਰਾਂ ਦੀ ਹੜਤਾਲ ਇਸ ਕਰਕੇ ਆਮ ਲੋਕਾਂ ਦਾ ਵੀ ਜੀਣਾ ਮੁਹਾਲ ਹੋ ਗਿਆ ਕੇਂਦਰ ਸਰਕਾਰ ਦੇ ਨਵੇਂ ਕਾਨੂੰਨ ਨੂੰ ਲੈ ਕੇ ਚਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ ਜਿੱਥੇ ਲੋਕ ਪੈਟਰੋਲ ਪੰਪਾਂ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਕਾਨੂੰਨ ਤੋਂ ਬਾਅਦ ਡਰਾਈਵਰਾਂ ਦੇ ਵਿੱਚ ਵੀ ਭਾਰੀ ਰੋਸ ਹੈ ਡਰਾਈਵਰਾਂ ਨੇ ਗੁਰਦਾਸਪੁਰ ਦੇ ਵਿੱਚ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਰੋਜ਼ ਪ੍ਰਦਰਸ਼ਨ ਕਰਕੇ ਟਰੱਕ ਡਰਾਈਵਰਾਂ ਨੂੰ ਰੋਕ ਕੇ ਕਾਨੂੰਨ ਖਿਲਾਫ ਖੜੇ ਹੋਣ ਦੀ ਅਪੀਲ ਕੀਤੀ ਸਰਪਜੀਤ ਸਿੰਘ ਜੀ ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ ਕਿਉਂ ਕੀਤਾ ਕੀ ਕਰ ਇਹ ਜੋ ਸਾਡੇ ਬਾਅਦ ਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿੱਥੇ ਵੀ ਜੀ ਪੀ ਨੇ ਅਸੀਂ ਉਹਦੇ ਬਾਅਦ ਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਇਕੱਠਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਵਾਂਗੇ ਅਸੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਨਹੀਂ ਗੱਡੀ ਜਾ ਕੋ ਟਿਪਰ ਨਹੀਂ ਚੱਲੇਗੀ ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਦੀ ਕਰੇਗਾ ਜਿੰਨਾਂ ਦੇ ਕਾਨੂੰਨ ਦਾ ਨਹੀਂ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਇਸੇ ਕਰਕੇ ਟਰੱਕੀ ਢੱਕਣ ਡਏ ਆਂ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਆਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਅਰਜ਼ੀ ਕੀਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਦੀ ਤਰਨ ਦੀ ਜੋ ਨਾ ਨੂੰ ਆਮਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਦੇ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜਿਹੜਾ ਇਹਨਾਂ ਨੇ ਕੋਈ ਸਾਦੀ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਬ ਨਾ ਇਹਨਾਂ ਨੇ ਕੱਲ ਨੂੰ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਦਿਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਚੁੱਕਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲਾ ਵੀ ਨਹੀਂ ਬਲਦਾ ਚੱਕਰ ਲਾ ਕੇ ਚੁੱਲਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਉਹ ਹੱਕ ਲਾ ਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕ ਪੈਸਾ ਕਮਾਉਂਦੇ ਨੇ ਨਾ ਮੇਰਾ ਦਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੱਣਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਇਹ ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕ ਸਾਫ਼ ਨੇ ਉਹਦੇ ਵਿੱਚ ਇਹ ਆ ਵੀ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਆ ਇਹ ਕੋਈ ਗੱਡੀ ਜਾਣ ਕੇ ਵਾ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ਼ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਾਨੂੰਨ ਧਰਨਾ ਲੱਗੂਗਾ ਲੰਬੇ ਸਮੇਂ ਵਾਸਤੇ ਅਨ ਅਨ ਮੇਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟਾਂ ਬੰਦ ਆ ਰੋਡ ਜਾਮ ਕਰਾਂਗੇ ਗਗਨਦੀਪ ਭਾਜੀ ਗਗਨਜੀ ਕੀ ਅੱਜ ਧਰਨਾ ਲਗਾਇਆ ਕਿਉਂ ਲਗਾ ਕੇ ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ 5 ਸਾਲ ਦੀ ਕੈਦ ਵਾ ਜੀ ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ 5 ਸਾਲ ਕੋ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕੋ ਸਾਡਾ ਟੱਬਰ ਕਿੱਥੋਂ ਚੱਲੂਗੀ ਜੀ 9:00 ਵਜੇ ਵਾਲੇ ਹੈ ਜੀ ਆਪਾਂ ਜੀ ਬਾਕੀ ਸਰਕਾਰ ਨੂੰ ਹਾ ਟੈਕਸ ਦੇਣ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਿਆ ਟੈਕਸ ਜਾਂਦੇ ਆ ਜੀ ਇਹਨਾਂ ਨੇ ਸਾਡੇ ਖਲਾਫ ਇੰਦਾ ਤਗੜਾ ਕਾਨੂੰਨ ਬਣਾ ਕੇ ਸਾਡ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ ਅੱਜ ਭਾਜੀ ਆਪਾਂ ਬਸ ਇਹ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕਦੇ ਆ ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ ਸੋਦਾ ਦੇ ਕਿ ਟਰੱਕ ਡਰਾਈਵਰਾਂ ਦੀ ਹੜਤਾਲ ਤੋਂ ਬਾਅਦ ਚਾਰੇ ਪਾਸੇ ਹੱਲਾ ਮਚ ਗਿਆ ਜਿਸ ਕਰਕੇ ਹੁਣ ਵੱਡੇ ਵੱਡੇ ਜਾਮ ਵੀ ਲੱਗਣੇ ਸ਼ੁਰੂ ਹੋ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ